ਕਰੀਬ ਤਿੰਨ ਸਾਲ ਪਹਿਲਾਂ ਮਾਛੀਵਾੜਾ ਸਾਹਿਬ ਤੋਂ ਕੰਮਕਾਜ ਕਰਨ ਦੇ ਲਈ ਗਰੀਬ ਪਰਿਵਾਰ ਦਾ ਇੱਕ ਨੌਜਵਾਨ ਦੁਬਈ ਗਿਆ ਸੀ। ਜਿਹੜਾ ਕੰਮ ਉਹ ਕਰਦਾ ਸੀ, ਉਸ ਕੰਮ ਨੂੰ ਛੱਡ ਕੇ ਉਸਨੇ ਜਦ ਨਵੇਂ ਕੰਮ ਦੀ ਭਾਲ ਕੀਤੀ ਤਾਂ ਕੁਝ ਨੌਜਵਾਨਾਂ ਨਾਲ ਉਸ ਦਾ ਰਾਬਤਾ ਕਾਇਮ ਹੋ ਗਿਆ। ਉਹ ਉਹਨਾਂ ਨੌਜਵਾਨਾਂ ਦੇ ਨਾਲ ਉਸਨੇ ਰਹਿਣਾ ਸ਼ੁਰੂ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਜਿਨ੍ਹਾਂ ਨੌਜਵਾਨਾਂ ਨਾਲ ਉਹ ਰਹਿੰਦਾ ਸੀ, ਉਹ ਨਸ਼ਾ ਕਰਨ ਦੇ ਆਦੀ ਸਨ। ਜਦੋਂ ਉੱਥੋਂ ਦੀ ਪੁਲਿਸ ਉਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਪਹੁੰਚੀ ਤਾਂ ਮੌਕੇ ਤੇ ਇਸ ਨੌਜਵਾਨ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਆਪਣੇ ਪੁੱਤ ਨੂੰ Punjab ਬੁਲਾਉਣ ਦੇ ਲਈ ਰੋਂਦੀ ਹੋਈ ਮਾਂ ਸਮਾਜ ਸੇਵੀ ਸੰਸਥਾਵਾਂ ਅਤੇ ਪ੍ਰਸ਼ਾਸਨ ਅੱਗੇ ਗੁਹਾਰ ਲਗਾ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਬੇਕਸੂਰ ਹੈ ਅਤੇ ਉਹ ਕਿਸੇ ਕਿਸਮ ਦਾ ਨਸ਼ਾ ਕਰਨ ਦਾ ਆਦੀ ਨਹੀਂ ਹੈ। ਪਰਿਵਾਰ ਦਾ ਇਹ ਵੀ ਬੇਨਤੀ ਹੈ ਕਿ Punjab ਸਰਕਾਰ ਅਤੇ ਕੇਂਦਰ ਸਰਕਾਰ ਉਹਨਾਂ ਦੇ ਬੱਚੇ ਨੂੰ ਉੱਥੋਂ ਪੁਲਿਸ ਦੀ ਹਿਰਾਸ- ਹਿਰਾਸਤ ਦੇ ਵਿੱਚੋਂ ਛੁਡਾਵੇ ਅਤੇ ਉਹਨਾਂ ਦੇ ਕੋਲ ਮਾਛੀਵਾੜਾ ਸਾਹਿਬ ਪਹੁੰਚਾਉਣ ਦਾ ਕਿਰਪਾਲਤਾ ਕਰੇ।
ਮਾਤਾ ਜੀ, ਪਹਿਲਾਂ ਤਾਂ ਆਪਣਾ ਤੁਸੀਂ ਨਾਮ ਦੱਸ ਦਿਓ।
ਪਰਮਜੀਤ ਕੌਰ ਜੀ ਮੇਰਾ ਨਾਮ।
ਤੁਹਾਡੇ ਜਿਹੜੀ ਬੇਟੇ ਦੇ ਨਾਲ ਘਟਨਾ ਵਾਪਰੀ ਹੈ, ਸਾਨੂੰ ਦੱਸੋਗੇ ਥੋੜਾ ਕਿਵੇਂ ਵਾਪਰੀ ਹੈ?
ਬਾਕੀ ਸਾਨੂੰ ਤਾਂ ਬਸ ਇੰਨਾ ਕੁ ਸਿਰਫ ਪਤਾ ਲੱਗਿਆ ਵੀ ਰੂਮ ਦੇ ਵਿੱਚ ਜਿੰਨੇ ਮੁੰਡੇ ਸੀਗੇ ਸਾਰੇ ਇਕੱਠਿਆਂ ਨੂੰ ਪੁਲਿਸ ਨੇ ਛਾਪਾ ਮਾਰ ਲਿਆ ਤਾਂ ਲੈ ਗਏ। ਕਈ ਦਿਨ ਬਾਅਦ ਸਾਨੂੰ ਪਤਾ ਲੱਗਿਆ ਜਦੋਂ ਫੋਨ ਬੰਦ ਹੋਣ ਲੱਗਿਆ, ਸਾਨੂੰ ਕਿਸੇ ਮੁੰਡੇ ਨੇ ਦੱਸਿਆ, ਪੁਲਿਸ ਚੱਕ ਕੇ ਲੈ ਗਈ ਮਨਪ੍ਰੀਤ ਨੂੰ। ਬਾਕੀ ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਹੈਗਾ ਕੀ ਗੱਲਬਾਤ ਹੋਈ ਹੈ ਕੀ ਨਹੀਂ ਹੋਈ ਹੈ। ਬਸ ਮੇਰੇ ਤਾਂ ਇਹੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਬੱਚਾ ਘਰ ਆਉਣਾ ਚਾਹੀਦਾ, ਮੇਰਾ ਬੱਚਾ ਬੇਕਸੂਰ ਆ।
ਕਿੰਨਾ ਸਮਾਂ ਹੋ ਗਿਆ ਉਹਨੂੰ ਬਾਹਰ?
ਡੇਢ ਸਾਲ ਹੋ ਗਿਆ ਜੀ ਅੰਦਰ ਜੇਲ੍ਹ ਚੋਂ।
ਤੁਹਾਡੇ ਨਾਲ ਗੱਲਬਾਤ ਹੋ ਜਾਂਦੀ ਹੈ ਜੀ?
ਕਦੇ ਨਹੀਂ ਜੀ ਖੁੱਲ੍ਹ ਕੇ ਸਾਡੇ ਨਾਲ ਗੱਲਬਾਤ ਹੋਈ ਹੈਗੀ। ਰੱਖੜੀ ਨਾਲ ਮੇਰੀ ਗੱਲ ਹੋਈ ਹੈ ਜੀ ਬਸ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਅਜਿਹੇ ਕੇਸ ਲੜਦੀਆਂ ਜਾਂ ਕੋਈ ਸਰਕਾਰੀ ਅਧਿਕਾਰੀ ਹੈ, ਸਰਕਾਰ ਨੂੰ ਕੋਈ ਅਪੀਲ ਕੀਤੀ ਜਾਂ ਕਰਨੀ ਚਾਹੁੰਦੇ ਹੋ?
ਹਾਂਜੀ, ਕਰਨੀ ਚਾਹੁੰਦੀ, ਕੀਤੀ ਤਾਂ ਹੈ ਨਹੀਂ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਮੇਰੀ ਹੱਥ ਜੋੜ ਕੇ ਬੇਨਤੀ, ਮੇਰਾ ਬੇਟਾ ਬਸ ਘਰ ਆ ਜਾਵੇ। ਜੇ ਸਰਕਾਰ ਛੱਡ ਦੀ ਤਾਂ ਠੀਕ ਆ, ਮੈਂ ਤਾਂ ਨਹੀਂ ਆਪਣੇ ਆਪ ਨੂੰ ਕੁਛ ਕਰ ਲੈਣਾ ਜੀ, ਮੈਂ ਰਹਿ ਨਹੀਂ ਸਕਦੀ ਹੈਗੀ।
ਭਰਾ, ਕੀ ਨਾਮ ਤੁਹਾਡਾ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ ਦਾ ਕੌਣ ਸੀ।
ਅੱਛਾ, ਕੀ ਘਟਨਾ ਵਾਪਰੀ ਹੈ ਤੁਹਾਡੇ ਭਾਈ ਨਾਲ?
ਮੇਰਾ ਬ੍ਰਦਰ ਬਾਹਰ ਦੁਬਈ ਚ ਕੰਮ ਕਰਨ ਲਈ ਗਿਆ ਸੀਗਾ ਜੀ।
ਸੰਨ ਦੱਸ ਦਿਓ ਕਦੋਂ ਗਿਆ?
ਉਹ ਦੋ ਹਜ਼ਾਰ ਵੀਹ ਦੇ ਵਿੱਚ ਗਿਆ ਸੀਗਾ ਜੀ।
ਅੱਛਾ।
ਹਾਂਜੀ।
ਕੀ ਨਾਮ ਆ ਤੁਹਾਡੇ ਬ੍ਰਦਰ ਦਾ?
ਮੇਰੇ ਬ੍ਰਦਰ ਦਾ ਨਾਮ ਆ ਮਨਪ੍ਰੀਤ ਸਿੰਘ ਹੈ ਜੀ।
ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ ਕਰੀਬ ਹੋ ਗਈ ਪੱਚੀ ਛੱਬੀ ਸਾਲ ਹੋ ਗਈ ਜੀ।
ਕਿੰਨਾ ਸਮਾਂ ਹੋ ਗਿਆ ਬਾਹਰ ਗਏ ਨੂੰ?
ਉਹਨੂੰ ਤਿੰਨ ਸਾਲ ਤੋਂ ਉੱਪਰ ਹੋ ਗਏ ਜੀ ਇਹਨੂੰ।
ਕਿਸੇ ਕੰਪਨੀ ਦੇ ਥਰੂ ਗਏ ਸੀ ਜਾਂ ਕਿਸ
ਹਾਂਜੀ, ਕੰਪਨੀ ਥਰੂ ਗਏ ਸੀ ਅਸੀਂ।
ਅੱਛਾ, ਹੁਣ ਦੱਸੋ ਕੀ ਘਟਨਾ ਵਾਪਰੀ ਹੈ?
ਹਾਂਜੀ। ਉੱਥੇ ਉਹ ਰੂਮਮੇਟ ਰਹਿੰਦਾ ਸੀ ਨਾਲ ਦੀ, ਤੇ ਉਹ ਰੂਮਮੇਟ ਉਹਨਾਂ ਨਾਲ ਦੇ ਆਪਣੇ ਡਰੱਗ ਵਗੈਰਾ ਕਰਦੇ ਸੀਗੇ। ਉਹਦੇ ਨਾਲ ਹੀ ਨਾ ਪੁਲਿਸ ਚੱਕ ਕੇ ਲੈ ਗਈ ਉਹਨਾਂ ਨੂੰ ਰੂਮ ਚੋਂ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਉਸ ਤੋਂ ਥੋੜ੍ਹਾ ਚਿਰ ਪਹਿਲਾਂ ਸਾਨੂੰ ਫੋਨ ਕੀਤਾ ਸੀਗਾ ਉਹਨੇ, ਕਹਿੰਦਾ ਮੇਰਾ ਬੜਾ ਬ੍ਰਦਰ ਦੁਬਈ ਦੇ ਵਿੱਚ ਆ, ਜਿਹਦੇ ਕੋਲ ਭੇਜੇ ਕੰਮ ਕਰਨ ਵਾਸਤੇ। ਉਹਨੂੰ ਉਹਨੂੰ ਕਿਹਾ ਸੀ ਫੋਨ ਰੱਖ ਕੇ ਵੀ ਇਹਨੂੰ ਮੇਰਾ ਰੂਮ ਚੇਂਜ ਕਰ ਦਿਓ, ਤੇ ਰੂਮ 'ਚ ਮੁੰਡੇ ਗਲਤ ਰਹਿ ਰਹੇ ਨੇ ਇੱਥੇ ਭਾਜੀ। ਤੇ ਮੇਰੇ ਬ੍ਰਦਰ ਨੇ ਕਿਹਾ ਵੀ ਦੋ ਤਿੰਨ ਦਿਨ ਰਹਿ ਤੂੰ ਰੂਮ 'ਚ, ਉਸ ਤੋਂ ਬਾਅਦ ਤੇਰਾ ਰੂਮ ਚੇਂਜ ਕਰ ਦਾਂਗੇ ਆਪਾਂ ਉੱਥੋਂ।
ਪਹਿਲਾਂ ਉਹਨਾਂ ਦੇ ਨਾਲ ਹੀ ਰਹਿੰਦਾ ਸੀ ਜਾਂ ਕਿਤੇ ਹੋਰ?
ਨਹੀਂ, ਪਹਿਲਾਂ ਕਿਸੇ ਹੋਰ ਕੰਪਨੀ ਸੀਗਾ ਉੱਥੇ ਹੀ।
ਅੱਛਾ।
ਹਾਂਜੀ।
ਕਿੰਨਾ ਸਮਾਂ ਹੋਇਆ ਉਹ ਕੰਪਨੀ ਬਦਲੇ ਨੂੰ?
ਉਹ ਕੰਪਨੀ ਇੱਥੇ ਪਹਿਲਾਂ ਭੇਜਿਆ ਸੀਗਾ, ਉੱਥੇ ਸੱਤ ਅੱਠ ਮਹੀਨੇ ਰਿਹਾ ਨਵੀਂ ਕੰਪਨੀ ਤੇ ਹੀ।
ਅੱਛਾ।
ਹਾਂਜੀ।
ਇਹਨਾਂ ਮੁੰਡਿਆਂ ਨੂੰ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ?
ਤੇ ਇਹ ਮੁੰਡਾ ਰਹਿੰਦਾ ਸਿਰਫ ਤਿੰਨ ਦਿਨ ਹੋਏ ਸੀ ਉਹਨੂੰ ਸਰ।
ਕੀ ਹੋਇਆ ਫਿਰ, ਦੱਸੋ ਤਫਸੀਲ ਨਾਲ।
ਤਿੰਨ ਦਿਨ ਬਾਅਦ ਜਾ ਕੇ ਸਾਨੂੰ ਕਈ ਦਿਨ ਬਾਅਦ ਪਤਾ ਲੱਗਿਆ ਵੀ ਫੋਨ ਜਦੋਂ ਬੰਦ ਆਉਣ ਲੱਗਾ, ਮੁੰਡੇ ਨਾਲ ਕਾਲ ਆਈ ਨਾ ਕੋਈ ਬੈਸਤ ਆਈ, ਤੇ ਫਿਰ ਸਾਨੂੰ ਉਹਨੇ ਮੁੰਡੇ ਨੂੰ ਫੋਨ ਕੀਤਾ ਉੱਧਰ ਬਾਅਦ ਜੇਲ੍ਹ ਚੋਂ ਜੀ।
ਹੁਣ ਇਸ ਟਾਈਮ ਜਿਹੜਾ ਤੁਹਾਡਾ ਬ੍ਰਦਰ ਕਿੱਥੇ ਆ ਉਹ?
ਇਸ ਟਾਈਮ ਜਮਾਨ ਜੇਲ੍ਹ ਵਿੱਚ ਸਰ ਉਹ।
ਕਿੰਨਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ?
ਜੇਲ੍ਹ ਦੇ ਵਿੱਚ ਕਰੀਬਨ ਹੁਣ ਡੇਢ ਸਾਲ ਦਾ ਹੋ ਚੁੱਕਾ ਜੀ।
ਤੁਹਾਡੇ ਨਾਲ ਕਿਵੇਂ ਸੰਪਰਕ ਹੁੰਦਾ ਉਹਦਾ?
ਸਾਨੂੰ ਸਰ ਫੋਨ ਹੀ ਕਰ ਦਿੰਦਾ ਉਹ ਜੇਲ੍ਹ ਦੇ ਵਿੱਚੋਂ ਹੀ।
ਤੁਸੀਂ ਉਹਨਾਂ ਦੀ ਰਿਹਾਈ ਲਈ ਕਿਸੇ ਹੋਰ ਅਹ, ਸੰਸਥਾ ਜਾਂ ਕਿਸੇ ਹੋਰ ਨਾਲ ਸੰਪਰਕ ਕੀਤਾ?
ਨਹੀਂ, ਕਿਸੇ ਨਾਲ ਸੰਪਰਕ ਨਹੀਂ ਕੀਤਾ ਸੀ, ਸਿਰਫ ਇੱਕ ਵਰਾਈ ਨੂੰ ਚਿੱਠੀ ਪਾਈ ਹੈ ਪਟਿਆਲੇ 'ਚ ਜੀ।
ਅੱਛਾ। ਕੀ ਉਹ ਵਿਆਹਿਆ ਹੋਇਆ ਸੀਗਾ ਜਾਂ ਕਿਵੇਂ?
ਨਹੀਂ, ਅਨਮੈਰਿਡ ਸਰ ਉਹ।
ਅੱਛਾ।
ਹਾਂਜੀ।
ਤੁਹਾਡੀ ਕੀ ਅਹ, ਜਾਣੀ ਕਿ ਅਪੀਲ ਹੈ ਤੁਹਾਡੀ?
ਸਾਡੀ ਤਾਂ ਇਹ ਸਰਕਾਰ ਅੱਗੇ ਅਪੀਲ ਆ ਵੀ ਸਾਡੇ ਬੱਚੇ ਨੂੰ ਰਿਹਾ ਕਰਵਾਇਆ ਜਾਵੇ ਉੱਥੋਂ।